ਉਹ ਸੁੱਚ ਕੱਟਿਆ ਉਹ।
ਤੇ ਇਹ ਕਾਠਗੜ੍ਹ Jio Tower ਤੁਸੀਂ ਦੇਖ ਰਹੇ ਹੋ ਅੱਜ ਪੂਰੇ ਪੰਜਾਬ ਦੇ ਵਿੱਚ ਦਿੱਲੀ ਕਿਸਾਨ ਅੰਦੋਲਨ ਮੋਰਚੇ ਤੋਂ, ਤੇ ਉੱਥੇ ਹੀ Kissan Ekta Morcha ਦੇ ਜਿੰਨੇ ਵੀ ਸੱਜਣ ਆ ਸਾਰੇ ਦੇਖਦੇ ਆ ਪੰਜਾਬੀ 365 ਨੂੰ, ਤੇ ਸਾਰੇ ਉਸ ਪੇਜ ਨੂੰ ਵੀ ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਜਿਹੜਾ ਟਾਵਰ ਅੱਜ ਜੀਓ ਦੇ ਪਹਿਲਾਂ ਸਿਮ ਤੋੜ, ਪਹਿਲਾਂ ਸਿਮ ਜਿਹਦੇ ਕੋਲ ਹੈਗੇ ਆ ਹੁਣ ਰੱਖੀ ਵੀ ਰੱਖੋ ਸਿਮ, ਤੇ ਟਾਵਰ ਹੁਣ ਹੋਣ ਲੱਗੇ ਬੰਦ। ਉਹ ਟਾਵਰ ਸਾਰੇ ਬੰਦ ਕਰ ਦੇਣੇ ਅੱਜ ਪੂਰੇ ਪੰਜਾਬ ਦੇ ਵਿੱਚ, ਤੇ ਜੀਓ ਦਾ ਸੁਪੜਾ ਹੋ ਜਾਣਾ ਸਾਫ਼। ਜਿਨ੍ਹਾਂ ਨੇ ਸਿਮ ਸਾਂਭ ਕੇ ਰੱਖਿਓ, ਪਹਿਲਾਂ ਤੋੜੇ ਨਹੀਂ ਨਾ ਸਿਮ, ਤਾਂ ਹੁਣ ਚੱਲਣੇ ਹੀ ਨਹੀਂ ਤੁਹਾਡੇ ਸਿਮ। ਇਸ ਕਰਕੇ ਜਲਦੀ ਵੀਡੀਓ ਕਰੋ ਭਰਾਵੋ, ਜਲਦੀ ਤੋਂ ਜਲਦੀ ਸ਼ੇਅਰ। ਕਿਸਾਨ ਅੰਦੋਲਨ ਮੋਰਚਾ ਤੇ ਪੰਜਾਬੀ 365 ਤੇ ਤੁਸੀਂ ਦੇਖ ਰਹੇ ਹੋ ਇਹ ਜੀਓ ਦੇ ਟਾਵਰ ਅੱਜ ਬੰਦ ਹੋਏ ਰਹੇ। ਪਹਿਲਾਂ ਇੱਕ ਟਾਵਰ ਬੰਦ ਕੀਤਾ ਬਛੂਆਂ ਤੋਂ, ਤੇ ਦੂਸਰਾ ਟਾਵਰ ਇਹ ਕਾਠਗੜ੍ਹ ਦਾ, ਤੇ ਉਹਦੇ ਬਾਅਦ ਰੈਲ ਮਾਜਰੇ, ਜਿੰਨੇ ਵੀ ਹਲਕਾ ਬਲਾਚੌਰ 'ਚ ਜੀਓ ਦੇ ਟਾਵਰ ਹੈ, ਕਿਸਾਨ ਨੇ ਗੱਲ ਆਖਤੀ ਕਿ ਅੱਜ ਸਾਰੇ ਦੇ ਸਾਰੇ ਬੰਦ ਕਰਨੇ ਆ, ਕਰਨੇ ਚਾਹੀਦੇ ਬੰਦ, ਕਿਉਂਕਿ ਪੰਜਾਬ ਦੀ ਲਲਕਾਰ, ਲਲਕਾਰ ਦੇ ਨਾਲ ਨਾਲ ਪੰਜਾਬ ਮੋਰਚਾ ਕਿਸਾਨ ਅੰਦੋਲਨ ਜਿਹੜਾ ਦਿੱਲੀ ਜਾ ਕੇ ਬੈਠਾ, ਤੇ ਪਿੱਛੇ ਇਹਨਾਂ ਨੇ ਜੀਓ ਤੇ ਅਡਾਨੀ ਅੰਬਾਨੀ ਜਿੰਨੇ ਵੀ ਜਿਨ੍ਹਾਂ ਨੇ ਭੰਡਾਰ ਕਰਨ ਲਈ ਗੋਦਾਮ ਬਣਾਏ ਆ, ਉਹਨਾਂ ਦੇ ਹੁਣ ਟਾਵਰ ਚੱਲੇ ਆ ਜੀ, ਰੱਬ ਨੂੰ ਪਿਆਰੇ ਹੁੰਦੇ ਆ, ਤੇ ਟਾਵਰ ਸਾਰੇ ਬੰਦ ਆ ਅੱਜ। ਤੇ ਜੀਓ ਦਾ ਸੁਪਨਾ ਸਾਫ਼ ਹੋ ਰਿਹਾ ਅੱਜ ਪੰਜਾਬ ਦੇ ਵਿੱਚੋਂ। ਤੇ ਜੀਓ ਦੇ ਜਿਹੜੇ ਸ਼ੇਅਰ ਹੈ, ਰਿਲਾਇੰਸ ਦੇ ਸ਼ੇਅਰ ਹੈ, ਉਹ ਵੀ ਦੜਾ ਦੜ ਗਿਰਨਗੇ ਤੋਂ ਬਾਅਦ। ਇਹ ਸਕਿੰਟਾਂ ਦੀ ਇਨਕਮ ਹੁੰਦੀ ਹੈ ਜੀ, ਇੱਕ ਸਕਿੰਟ ਦੇ ਵਿੱਚ ਕੰਪਨੀ ਨੂੰ ਕਿੰਨਾ ਘਾਟਾ ਪੈਂਦਾ, ਮਿੰਟਾਂ ਸਕਿੰਟਾਂ ਦੀ ਇਨਕਮ ਹੁੰਦੀ ਹੈ। ਤੇ ਇੱਦਾਂ ਇਹਨਾਂ ਦੇ ਸ਼ੇਅਰ ਬਾਜ਼ਾਰ ਵੀ ਗਿਰਨੇ ਆ। ਤੇ ਦਿੱਲੀ ਮੋਰਚੇ ਤੋਂ ਜਿਹੜਾ ਇਹ ਫਤਵਾ ਜਾਰੀ ਹੋਇਆ, ਜਾਰੀ ਫਤਵੇ ਦੇ ਵਿੱਚੋਂ ਅੱਜ ਜਿਹੜਾ ਜੀਓ ਨੂੰ ਆਰਥਿਕ ਜੀ ਪਰਲੇ ਪਾਸੇ ਆ ਜੀ। ਚਲੋ ਜੀ ਚਲੋ, ਜਿੱਧਰ ਤਾਰਾਂ ਆ ਤਾਰਾਂ ਕੱਟ ਦਿਓ। ਬਿਲਕੁਲ ਜੀ, ਇਹ ਜੀਓ ਦੇ ਜਿੱਥੋਂ ਸਪਲਾਈ ਜਾਂਦੀ ਹੈ ਮੀਟਰ ਦੀ, ਉਹ ਤਾਰਾਂ ਦਾ ਕਨੈਕਸ਼ਨ ਕੱਟਿਆ ਜਾ ਰਿਹਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਯਾਰ। ਤੇ ਹਲਕਾ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇਹ ਜੀਓ ਦੇ ਟਾਵਰ ਜਿਹੜੇ ਅੱਜ ਬੰਦ ਕੀਤੇ ਜਾ ਰਹੇ ਆ। ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਅੱਜ ਬੰਦ ਹੋਣੇ ਆ ਟਾਵਰ। ਤੇ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਉਹ ਜਿਸ ਤਰ੍ਹਾਂ ਉਹਨਾਂ ਨੇ ਇੱਕ ਸੋਚੀ ਸਮਝੀ ਸਕੀਮ ਬਣਾਈ ਹੈ, ਉਹਦਾ ਮੂੰਹ ਤੋੜ ਜਵਾਬ ਕਿਸਾਨ ਦੇ ਰਹੇ ਆ ਕਿ ਕਿਸਾਨ ਜੀਓ ਦੀ ਜਿਹੜੀ ਲਾਈਟ ਉਹ ਬੰਦ ਕੀਤੀ ਜਾ ਰਹੀ ਹੈ। ਜੀਓ ਦੀ ਲਾਈਟ, Jio Tower ਨੂੰ ਜਿਹੜੀ ਲਾਈਟ ਜਾ ਰਹੀ ਹੈ ਉਹ ਬੰਦ ਕੀਤੀ ਜਾ ਰਹੀ। ਤੇ ਪਿੱਛੇ ਵੀ ਇਹਨਾਂ ਨੇ ਤਾਰਾਂ ਜਿਹੜੇ ਮੇਨ ਸੁੱਚ ਬੰਦ ਕੀਤੇ। ਤੇ ਅੱਜ ਬਲਾਚੌਰ ਹਲਕੇ ਦੇ ਸਾਰੇ ਜੀਓ ਦੇ ਟਾਵਰ ਬੰਦ ਕੀਤੇ ਜਾਣਗੇ।
ਮੀਡੀਆ ਪਹੁੰਚ ਰਹੀ ਹੈ ਜੀ ਇੱਥੇ। ਸਾਡੇ ਸਤੀਸ਼ ਸ਼ਰਮਾ ਜੀ ਕਵਰੇਜ ਕਰਨ ਲਈ ਆ ਰਹੇ ਆ ਤੇ ਜੀਓ ਦੇ ਟਾਵਰ ਅੱਜ
ਸਾਰੇ
ਸਾਰੇ ਬੰਦ। ਆ ਫੋਟੋ ਕਰਦੇ ਆ, ਉਹ ਬੰਦ ਕਰ
ਇਲੈਕਸ਼ਨ ਉੱਥੇ ਕਰ ਲੈਣਾ, ਮੈਂ ਟਾਵਰ ਕੋਲ ਲੈਣਾ ਜਾ ਕੇ।
ਉੱਥੇ ਕਰ ਲੈਣਾ, ਹਾਂ, ਤੇ ਉਹ ਸਾਹਮਣੇ ਤੁਸੀਂ Jio Tower ਦੇਖ ਰਹੇ ਆ। ਜੇ ਤੁਹਾਡੇ ਵੀ ਨੇੜੇ ਘਰ ਦੇ ਕਿਤੇ Jio Tower ਲੱਗਾ ਤਾਂ ਜਾਣਕਾਰੀ ਦਿਓ ਤੇ ਉਹ ਵੀ ਬੰਦ ਕਰਨ ਆਈਏ। ਅੱਜ ਕਿਸਾਨ ਮੋਰਚਾ ਇਕੱਠਾ ਹੋਇਆ।
ਕੋਈ ਨਾ ਸੋਚਿਓ ਵੀ Jio Tower ਚੱਲਦਾ ਕਾਹਦੇ ਨਹੀਂ ਹੈ ਕਨੈਕਸ਼ਨ।
ਹਾਂ, ਇਹ Jio Tower ਅੱਜ ਸਾਰੇ ਬੰਦ ਹੋਣੇ ਆ ਜੀ, Jio Tower.
ਹਾਂ, ਉਹ ਟਰਾਂਸਫਾਰਮਰ ਪਰ ਉਹ ਐਸੇ ਚੱਲਦੀ ਤਾਂ ਕੱਟਿਆ ਵੀ ਨਹੀਂ ਜਾਣਾ।
ਇਹ ਪੰਜਾਬੀ 365 ਤੇ ਲਾਈਵ ਚੱਲਦਾ ਤੇ ਲਾਈਵ ਦੇਖੋ।
ਇਹ ਸਾਹਮਣੇ ਜੀਓ ਦਾ।
ਹਾਂਜੀ ਹਾਂਜੀ, ਉਹ ਜੀਓ ਹੈ ਜੀ, ਉਹ ਸਾਹਮਣੇ ਜੀਓ ਦਾ ਟਾਵਰ ਤੁਸੀਂ ਦੇਖ ਰਹੇ ਆ।
ਚਲੋ
ਇਹ ਜੀਓ ਦਾ ਟਾਵਰ ਹੈ ਜੀ, ਜੀਓ ਦਾ ਟਾਵਰ ਜਲਦੀ ਤੋਂ ਜਲਦੀ ਬੰਦ ਹੋ ਰਿਹਾ, ਹੋਣੇ ਚਾਹੀਦੇ, ਕਿਉਂਕਿ ਪੰਜਾਬੀਆਂ ਨਾਲ ਜਦੋਂ ਪੰਗਾ ਲਿਆ ਤਾਂ ਉਦੋਂ ਸੋਚਣਾ ਚਾਹੀਦਾ ਸੀ ਕਿ ਪੰਜਾਬ ਦੇ ਲੋਕ ਕਿੱਥੇ ਤੱਕ ਜਾ ਸਕਦੇ। ਤੇ ਅੱਜ ਟਾਵਰ ਬੰਦ ਕੀਤੇ, ਕੱਲ੍ਹ ਜੀਓ ਸਿਮ ਤੋੜੇ ਤੇ ਕੱਲ੍ਹ ਨੂੰ ਪਤਾ ਨਹੀਂ ਕੀ ਕੀ ਹੋਣਾ, ਇਹਦਾ ਪਤਾ ਨਹੀਂ। ਤੁਹਾਡੇ ਤੇਲ ਪੰਪ, ਸ਼ੋਪਿੰਗ ਮਾਲ ਪੰਜਾਬ ਤੋਂ ਬਾਹਰ ਨਿਕਲ ਕੇ ਵੀ ਇਹਨਾਂ ਲੋਕਾਂ ਨੇ ਬੰਦ ਕਰਾ ਦੇਣੇ ਆ। ਹਲੇ ਵੀ ਮੌਕਾ ਆ, ਬਿੱਲ ਵਾਪਸ ਕਰੋ, ਕਿਸਾਨ ਅੰਦੋਲਨ ਦੇ ਨਾਲ ਜੁੜੋ, ਜੁੜ ਕੇ ਜਿੰਨੇ ਵੀ ਕਾਲੇ ਕਾਨੂੰਨ ਹੈ ਉਹ ਖੁਦ ਕੇਂਦਰ ਸਰਕਾਰ ਨੂੰ ਆਖੋ ਕਿ ਵਾਪਸ ਕਰੋ, ਨਹੀਂ ਤਾਂ ਇਹ ਲੋਕ ਇੱਦਾਂ ਦੇ ਆ, ਇਹਨਾਂ ਨੇ ਜਿੱਥੇ ਦਿੱਲੀ ਤੱਕ ਬੈਠੇ ਆ, ਇਹ ਗੁਜਰਾਤ ਵੀ ਆ ਸਕਦੇ ਆ ਤੇ ਪੰਜਾਬ ਤੋਂ ਨਿਕਲ ਕੇ ਵੀ ਇਹ ਜੀਓ ਦੇ ਟਾਵਰ, ਅਡਾਨੀ ਅੰਬਾਨੀ ਦੀ ਬਿਜਲੀ, ਸਾਰਾ ਕੁਝ ਕਲੋਜ਼ ਕਰਨ ਨੂੰ ਤਿਆਰ ਹੈ ਲੋਕ। ਤੇ ਸਾਡੇ ਨਾਲ ਸਤੀਸ਼ ਸ਼ਰਮਾ ਜੀ ਜੁੜੇ ਆ। ਸਤੀਸ਼ ਸ਼ਰਮਾ ਜੀ, ਕੀ ਚੱਲ ਰਿਹਾ? ਤੁਸੀਂ ਵੀ ਕਵਰੇਜ ਕਰਨ ਆਏ ਹੋ ਉੱਥੇ।
ਸਾਡੇ ਇਲਾਕੇ 'ਚ ਜਿੰਨੇ ਵੀ ਇਹ ਟਾਵਰ ਨੇ ਜੀਓ ਦੇ, ਇਹ ਸਾਰੇ ਕਿਸਾਨ ਬੰਦ ਕਰਨੇ। ਮੇਰਾ ਖਿਆਲ ਤੀਸਰਾ ਚੌਥਾ ਟਾਵਰ ਆ ਜਿਹਨੂੰ ਬੰਦ ਕਰ ਰਹੇ ਨੇ। ਲਗਭਗ ਸ਼ਾਮ ਤੱਕ ਇਹਨਾਂ ਨੇ ਸਾਰੇ ਟਾਵਰ ਬੰਦ ਕਰ ਦੇਣੇ। ਜੇ ਇਹੀ ਸਿਚੁਏਸ਼ਨ ਰਹੀ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਾਹੀਦਾ ਹੈ, ਅਸੀਂ ਪ੍ਰੈਸ ਵਾਲੇ ਵੀ ਉਹਨਾਂ ਨੂੰ ਨਿਵੇਦਨ ਕਰਦੇ ਹਾਂ ਕਿ ਇਸ ਮਸਲੇ ਨੂੰ ਜਲਦੀ ਜਲਦੀ ਸੋਲਵ ਕਰਨ ਤਾਂ ਕਿ ਦੇਸ਼ ਵਿੱਚ ਸ਼ਾਂਤੀ ਬਹਾਲ ਹੋਵੇ। ਕਿਸਾਨ ਜਿਹੜਾ ਹੈ ਅੱਜ ਬਹੁਤ ਡਾਵਾਂਡੋਲ ਹੋ ਰਿਹਾ ਹੈ, ਕਿਸਾਨਾਂ ਦੇ ਨਾਲ ਜੁੜੇ ਹੋਏ ਲੋਕ ਵੀ ਬਹੁਤ ਡਾਵਾਂਡੋਲ ਹੋ ਰਹੇ ਨੇ। ਇਸ ਕਰਕੇ ਜ਼ਰੂਰੀ ਹੈ ਕਿ ਇਹ ਮਸਲਾ ਜਿਵੇਂ ਵੀ ਹੈ ਕਿਸਾਨਾਂ ਦੇ ਵਿੱਚ ਬੈਠ ਕੇ ਨਿਪਟਾਇਆ ਜਾਵੇ, ਕਿਸਾਨਾਂ ਨੂੰ ਵਿਸ਼ਵਾਸ 'ਚ ਲੈ ਕੇ, ਕਿਉਂਕਿ ਕਿਸਾਨ ਕਹਿੰਦੇ ਅਸੀਂ ਖੁਦ ਮੋਦੀ ਨੂੰ ਬਣਾਇਆ ਹੈ, ਮੋਦੀ ਸਾਡੇ ਨਾਲ ਇੱਦਾਂ ਕਿਉਂ ਕਰ ਰਿਹਾ ਹੈ।
ਇਸ ਕਰਕੇ ਅਸੀਂ ਆਪਣੇ ਮੀਡੀਆ ਵੱਲੋਂ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਪਾਰਟੀਆਂ ਤੋਂ ਉੱਪਰ ਉੱਠ ਕੇ, ਕੋਈ ਬੀਜੇਪੀ ਦੀ ਗੱਲ ਨਹੀਂ, ਕੋਈ ਕਾਂਗਰਸ ਦੀ ਗੱਲ ਨਹੀਂ, ਕੋਈ ਕਿਸੇ ਆਪ ਪਾਰਟੀ ਦੀ ਗੱਲ ਨਹੀਂ, ਕੋਈ ਕਿਸੇ ਹੋਰ ਦੀ ਗੱਲ ਨਹੀਂ, ਕਿਸਾਨ ਨੂੰ ਮੁੱਖ ਰੱਖ ਕੇ ਕੋਈ ਇਹਨੂੰ ਪ੍ਰੈਸਟੀਜ ਦਾ ਸਵਾਲ ਨਾ ਬਣਾਇਆ ਜਾਵੇ, ਨਾ ਕੋਈ ਇੱਜ਼ਤ ਦਾ ਸਵਾਲ ਬਣਾਇਆ ਜਾਵੇ ਵੀ ਹਾਰ ਜਿੱਤ ਹੋ ਗਈ ਜੀ, ਪਤਾ ਨਹੀਂ ਮੋਦੀ ਹਾਰ ਗਿਆ ਜੀ, ਪਤਾ ਨਹੀਂ ਪਾਰਟੀ ਹਾਰ ਗਈ ਜਾਂ ਕੋਈ ਕਿਸਾਨ ਜਿੱਤ ਗਿਆ। ਐਸਾ ਮਸਲਾ ਕੋਈ ਕਿਸਾਨਾਂ ਦੇ ਮਨ 'ਚ ਨਹੀਂ ਹੈ ਕਿ ਜਿੱਤ ਸਾਡੀ ਹੋਈ ਜੀ, ਉਹਦੀ ਜਿੱਤ ਹੋਈ ਜੀ। ਇਹ ਤਾਂ ਉਹਨਾਂ ਦਾ ਮਸਲਾ ਹੈ। ਇਸ ਮਸਲੇ ਨੂੰ ਜਿਹੜਾ ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਕਿ ਸੋਲਵ ਕਰਨ ਔਰ ਕਿਸਾਨਾਂ ਨੂੰ ਵਿਸ਼ਵਾਸ 'ਚ ਲੈ ਕੇ ਦੇਸ਼ ਵਿੱਚ ਸ਼ਾਂਤੀ ਬਹਾਲ ਕਰਨ, ਤਾਂ ਕਿ ਕਿਸਾਨਾਂ ਦੇ ਹੁਣ ਪੰਜਾਬ ਦੇ ਵਿੱਚ ਸਾਰਾ ਕਣਕ ਦਾ ਸੀਜ਼ਨ, ਸਾਰਾ ਉਹਨਾਂ ਦੇ ਆਲੂਆਂ ਦਾ ਸੀਜ਼ਨ ਪਿਆ ਹੋਇਆ, ਬਰਬਾਦ ਹੋ ਰਿਹਾ ਸਾਰਾ ਕੰਮ। ਇਸ ਕਰਕੇ ਉਹਨਾਂ ਨੂੰ ਜਲਦੀ ਜਲਦੀ ਦਿੱਲੀ ਤੋਂ ਆਪਣੇ ਆਪਣੇ ਪੰਜਾਬ ਦੇ ਆਪਣੇ ਆਪਣੇ ਪ੍ਰਾਂਤਾਂ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਜਿਹੜੀ ਹੈ ਉਹ ਸ਼ਾਂਤੀ ਬਹਾਲ ਹੋਵੇ, ਘਰਾਂ ਵਿੱਚ ਸੁੱਖ ਹੋਵੇ। ਉਹਨਾਂ ਦੇ ਜਨਾਨੀਆਂ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ, ਉਹਨਾਂ ਨਾਲ ਜੁੜੇ ਹੋਏ ਲੋਕ ਸਾਰੇ ਬਹੁਤ ਡਿਸਟਰਬ ਨੇ ਇਸ ਕੰਮ ਦੇ ਵਿੱਚ। ਅੱਜ ਸਾਰੇ ਟਾਵਰ ਬੰਦ ਹੋ ਜਾਣੇ ਨੇ, ਸਾਰੇ ਏਰੀਆ ਦੇ ਸਾਰੇ ਕਨੈਕਸ਼ਨ ਬੰਦ ਹੋ ਜਾਣੇ ਨੇ, ਕਿਉਂਕਿ ਟਾਵਰਾਂ ਤੋਂ ਸਾਰੇ ਕਨੈਕਸ਼ਨ ਤੋੜ ਰਹੇ ਨੇ ਇਹ। ਇਸ ਕਰਕੇ
ਜੀ ਬਹੁਤ ਬਹੁਤ ਧੰਨਵਾਦ ਜੀ ਸਤੀਸ਼ ਸ਼ਰਮਾ ਜੀ, ਫਿਰ ਤੁਹਾਡੇ ਨਾਲ ਜੁੜਾਂਗੇ। ਤੇ ਬਾਈਕਾਟ ਜੀਓ ਸਿਮ ਤੇ ਬਾਈਕਾਟ ਜੀਓ ਟਾਵਰ, ਤੇ ਜੀਓ ਟਾਵਰ ਹੈ ਤੇ ਕਿਸਾਨ ਤੁਹਾਨੂੰ ਦਿਖਾਣੇ ਆ ਇਕੱਠੇ ਹੋਏ ਹੋਏ ਆ। ਤੇ ਇਸ ਟਾਈਮ ਇਹ ਕਾਠਗੜ੍ਹ ਦਾ ਦੂਜਾ ਟਾਵਰ ਜਿਹੜਾ ਬੰਦ ਕੀਤਾ ਜਾ ਰਿਹਾ, ਤੇ ਬੰਦ ਕਰਾਂਗੇ ਟਾਵਰ ਸਾਰੇ। ਕਿਸਾਨਾਂ ਨੇ ਕਹਿ ਦਿੱਤਾ ਕਿ ਮੋਰਚਾ ਫਤਿਹ ਮੋਰਚਾ ਕਰਾਂਗੇ। ਤੇ ਜੀਓ ਟਾਵਰ ਤੇ ਲਾਈਟ ਕੱਟੀ ਗਈ, ਪਿੱਛੇ ਲਾਈਟ ਕੱਟੀ ਗਈ ਸੀ। ਹੁਣ ਕਿਸਾਨ ਜਿਹੜੇ ਲੱਗੇ ਹੋਏ ਆ ਆਪਣੀ ਰਣਨੀਤੀ ਬਣਾਉਣ ਤੇ ਜਲਦੀ ਤੋਂ ਜਲਦੀ ਇਹ ਸਾਰੇ ਕੱਟੇ ਜਾਣਗੇ।
ਇਹ ਕੀ ਕਰਦੇ ਨੇ, ਐਪਲੀਕੇਸ਼ਨ ਦਿੰਦੇ ਨੇ ਜਾ ਕੇ ਲੋਕਲ ਥਾਣੇ, ਐਪਲੀਕੇਸ਼ਨ ਦੇ ਕੇ ਆ ਕੇ ਉਹ ਫੇਰ ਚਲਵਾ ਜਾਂਦੇ ਨੇ, ਆਪਾਂ ਫੇਰ ਬੰਦ ਕਰਦੇ ਹਾਂ। ਆਪਾਂ ਨੇ ਇੱਥੇ ਰਾਖੀ ਕਰਨ ਨਾਲੋਂ ਜਿਹੜੇ ਮੇਨ ਉਹ ਵਾਲੇ ਦੋ ਆਪਾਂ ਜੇ ਬੰਦ ਕਰ ਦਈਏ ਤਾਂ ਸਾਰਾ ਪੰਜਾਬ ਨੈਟਵਰਕ ਡਾਊਨ ਹੋ ਜਾਊਗਾ, ਬੰਦ ਹੋ ਜਾਊਗਾ। ਹਾਂ, ਉੱਥੇ ਆਪਾਂ ਨੂੰ ਬਹਿਣਾ।
ਤੇ ਮੋਰਚੇ ਜਿੱਥੇ ਰਿਲਾਇੰਸ ਪੈਟਰੋਲ ਪੰਪਾਂ ਦੇ ਉੱਤੇ ਆ, ਉੱਥੇ ਹੀ ਅੱਜ ਜਿਹੜੇ ਟਾਵਰ ਬੰਦ ਕੀਤੇ ਜਾ ਰਹੇ ਆ, ਤੇ ਕਰਨੇ ਚਾਹੀਦੇ ਟਾਵਰ ਬੰਦ। ਪੰਜਾਬੀ ਇਹ ਸਾਰੇ ਲਾ ਰਹੇ ਸਕੀਮਾਂ ਕਿ ਕਿਹੜਾ ਟਾਵਰ ਕਿੱਥੇ ਆ, ਕਿਹੜਾ ਬੰਦ ਕਰਨਾ ਟਾਵਰ, ਤੇ ਜ਼ਰੂਰੀ ਹੈ ਟਾਵਰ ਸਾਰੇ ਬੰਦ, ਟਾਵਰ ਬੰਦ, ਨੈਟਵਰਕ ਬੰਦ, ਜੀਓ ਸਿਮਾਂ ਬੰਦ। ਅਡਾਨੀ ਤੇ ਅਡਾਨੀ ਦਾ ਕੱਲ੍ਹ ਨੂੰ ਸਮਾਨ ਵੀ ਕੱਢਾਂਗੇ ਘਰਾਂ ਤੋਂ ਬਾਹਰ, ਕਿੱਥੇ ਕਿੱਥੇ ਰੱਖਿਆ ਹੈ, ਕਿਹੜੀ ਕਿਹੜੀ ਦੁਕਾਨ ਦੇ ਉੱਤੇ। ਸਾਰੇ ਭਰਾਵਾਂ ਨੂੰ ਰਿਕੁਐਸਟ ਕਰਾਂਗੇ ਕਿ ਉਹਦਾ ਵੀ ਬਾਈਕਾਟ ਕੀਤਾ ਜਾਵੇ। ਤੇ ਚੀਮਾ ਟੈਲੀਕਾਮ ਤੋਂ ਜਿਨ੍ਹਾਂ ਨੇ ਜੀਓ ਸਿਮ ਵਾਪਸ ਕਰਾਈ ਸੀ, ਤੋੜੀ ਸੀਗੀ ਤੇ ਬਹੁਤ ਸਾਰੀਆਂ ਪੋਰਟ ਕੀਤੀਆਂ,
ਭਾਈ ਵਿੱਚ ਨੂੰ ਆ ਜਾਓ।
ਤੇ ਅੱਜ ਜੀਓ ਟਾਵਰ ਬੰਦ ਕਰਨ 'ਚ ਵੀ ਸ਼ਮੂਲੀਅਤ ਕੀਤੀ ਆ ਇਹਨਾਂ ਸਾਰੇ ਕਿਸਾਨ ਵੀਰਾਂ ਦਾ, ਆਮ ਲੋਕਾਂ ਦਾ, ਸਾਰੇ ਸੱਜਣਾਂ ਦਾ ਧੰਨਵਾਦ ਹੈ। ਤੇ ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਦੇ ਘਰ ਦੇ ਨੇੜੇ ਟਾਵਰ ਹੈ, ਉਹ ਕਿਸਾਨਾਂ ਤੱਕ ਜ਼ਰੂਰ ਸੂਚਨਾ ਪਹੁੰਚਾਓ ਤੇ ਉਹਨੂੰ ਬੰਦ ਕਰਾਈਏ। ਕੋ ਪੰਜਾਬ ਦੇ ਵਿੱਚ ਅੱਜ ਜੀਓ ਬਾਈਕਾਟ ਹੈ ਜੀ, ਜੀਓ ਬਾਈਕਾਟ, ਜੀਓ ਦਾ ਸੁਪੜਾ ਸਾਫ਼। ਵੋਟਾਂ ਵਿੱਚ ਵੀ ਸੁਪੜਾ ਸਾਫ਼ ਹੋਣਾ ਤੇ ਪਹਿਲਾਂ ਹੁਣ ਜੀਓ ਦਾ ਸੁਪੜਾ ਸਾਫ਼, ਜਿਹੜੇ ਉਹਦੇ ਸੱਜੇ ਖੱਬੇ ਸਾਥੀ ਫਿਰਦੇ ਆ। ਤੇ ਕੁਛ ਕਿਸਾਨਾਂ ਨਾਲ ਗੱਲ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਚੱਲ ਰਿਹਾ। ਸਤਨਾਮ ਜੀ, ਪਹਿਲਾਂ ਪਿੱਛੇ ਵੀ ਟਾਵਰ ਬੰਦ ਕਰਕੇ ਆਏ, ਹੁਣ ਬੰਦ ਕਰ ਰਹੇ ਆ। ਇਹ ਤੁਹਾਡੀ ਨੌਲੇਜ ਹੈ ਕਿ ਕਿੰਨੇ ਕੁ ਟਾਵਰ ਹੈ ਜੀ?
ਨਹੀਂ, ਕੋਈ ਐਗਜ਼ੈਕਟ ਆਈਡੀਆ ਨਹੀਂ ਹੈ। ਮੇਰੇ ਖਿਆਲ ਕਿ ਲਾਲ ਮਾਜਰੇ ਹੈਗਾ, ਇੱਕ ਇੱਥੇ ਹੈਗਾ, ਬੱਛੂਆਂ ਬੰਦ ਹੋਇਆ। ਤੇ ਹੁਣ ਇਹ ਪਤਾ ਲੱਗਿਆ ਕਿ ਜੇ ਜਲੰਧਰ ਪਿੱਛੋਂ ਬੰਦ ਹੋ ਜਾਵੇ ਤਾਂ ਇਹ ਸਾਰਾ ਜਿਹੜਾ ਨੈਟਵਰਕ ਹੈ ਇਹਨਾਂ ਦਾ ਇੱਥੋਂ ਬੰਦ ਹੋ ਜਾਂਦਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਥੇਬੰਦੀਆਂ ਨਾਲ ਗੱਲ ਕਰਾਂਗੇ ਕਿ ਜਲੰਧਰ ਤੋਂ ਹੀ ਜਿਹੜਾ ਇਹਦਾ ਮੇਨ ਜਿੱਥੇ ਹੈਗਾ, ਜਿਹੜੀ ਇਹਦੀ ਹੱਬ ਹੈਗੀ,
ਹੋ ਜਾਣੇ ਜੀ ਬੰਦ। ਅੱਜ ਪੰਜਾਬ ਭਰ ਦੇ ਵਿੱਚ ਬੰਦ ਹੋ ਰਹੇ ਆ।
ਬਿਲਕੁਲ।
ਜਲੰਧਰ ਵਾਲਾ ਵੀ ਬੰਦ ਹੋਊਗਾ, ਬਲਾਚੌਰ ਵਾਲਾ, ਕਾਠਗੜ੍ਹ, ਸਾਰੇ। ਚੀਮਾ ਸਾਹਿਬ, ਤੁਸੀਂ ਜੀਓ ਵਧਾਈ ਦੇ ਪਾਤਰ ਹੋ, ਤੁਸੀਂ ਜੀਓ ਸਿਮ ਪਹਿਲਾਂ ਬੰਦ ਕਰਾਏ ਤੇ ਆਪਣੀ ਦੁਕਾਨ ਤੋਂ ਵੀ ਜੀਓ ਪੋਸਟਰ ਵੀ ਪਾੜੇ, ਤੇ ਕਿੱਦਾਂ ਦਾ ਰਿਸਪੌਂਸ ਰਿਹਾ ਉਹ?
ਦੇਖੋ ਸਰ, ਅਸੀਂ ਸ਼ੁਰੂ ਤੋਂ ਇਹਦੀ ਵਿਰੋਧ 'ਚ ਰਹੇ ਹਾਂ। 10 ਤਰੀਕ ਤੋਂ ਅਸੀਂ ਸਟਾਰਟ ਕੀਤੀ ਸੀ ਮੁਹਿੰਮ ਛੋਟੇ ਲੈਵਲ ਤੇ। 15 ਤਰੀਕ ਤੋਂ ਫਿਰ ਅਸੀਂ ਤੁਹਾਡੇ ਜ਼ਰੀਏ ਥੋੜਾ ਵੱਡੇ ਲੈਵਲ ਤੇ ਮੁਹਿੰਮ ਸ਼ੁਰੂ ਕੀਤੀ ਸੀ। ਸਾਨੂੰ ਬੜਾ ਭਰਪੂਰ ਸਹਿਯੋਗ ਮਿਲ ਰਿਹਾ। ਲੋਕੀ ਸਾਡੀ ਦੁਕਾਨਾਂ ਤੇ ਆਉਂਦੇ ਨੇ, ਪੋਰਟ ਕਰਾਉਂਦੇ ਨੇ। ਸਾਨੂੰ ਬੜੇ ਦੂਰੋਂ ਦੂਰੋਂ ਵੀ ਫੋਨ ਆਉਂਦੇ ਆ ਵੀ ਅਸੀਂ ਪੋਰਟ ਕਰਵਾਉਣੀ ਆ, ਔਰ ਹੋ ਵੀ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਆਹ ਵਾਲਾ ਟਾਵਰਾਂ ਦਾ ਸਿਲਸਿਲਾ, ਸਾਡੇ ਏਰੀਆ ਦੇ ਵਿੱਚ 21 ਟਾਵਰ ਨੇ ਤੇ ਇਹਨਾਂ ਜਿਹੜੇ ਆਪਾਂ ਛੋਟੇ ਟਾਵਰ ਨੇ, ਆਪਾਂ ਨੂੰ ਇਹਦੇ ਤੇ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀਆਂ ਮੇਨ ਹੱਬਾਂ ਨੇ, ਇੱਕ ਤਾਂ ਹੈਗੀ ਇਹਦੀ ਜਲੰਧਰ, ਉੱਥੇ ਮੇਨ ਦੋ ਟਾਵਰ ਨੇ। ਜੇ ਉਹ ਦੋ ਆਪਾਂ ਬੰਦ ਕਰ ਦਈਏ ਤਾਂ ਪੰਜਾਬ ਦਾ 80% ਤੱਕ ਨੈਟਵਰਕ ਜਿਹੜਾ ਉਹ ਬਿਲਕੁਲ ਬੰਦ ਹੋ ਜਾਊਗਾ। ਤੇ ਆਪਣੇ ਏਰੀਆ 'ਚ ਹੈਗੇ ਨੇ ਜਲੰਧਰ ਤੇ ਗੜੀ। ਜੇ ਗੜੀ ਬੰਦ ਹੋ ਜਾਊਗਾ, ਗੜੀ ਤੋਂ ਪਿੱਠ ਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ ਬਿਲਕੁਲ। ਪੰਜਾਬੀ ਆ, ਪੰਜਾਬੀ ਕਹਿੰਦੇ ਆ ਕਿ ਜੇ ਪੰਗਾ ਲੈ ਲਿਆ ਤੇ ਫਿਰ ਨਿਭਾਉਣਾ ਪੈਣਾ। ਹੁਣ ਨਿਭਾਈ ਬਈ, ਮੈਦਾਨ ਛੱਡ ਕੇ ਨਾ ਭੱਜ ਜਾਈਂ। ਤੇ ਹੋਰ ਸਾਥੀ ਆ, ਬਜ਼ੁਰਗ ਸਾਥੀ ਸਾਡੇ ਨਾਲ ਜੁੜੇ ਆ। ਤੇ ਕੀ ਲੱਗਦਾ, ਟਾਵਰ ਬੰਦ ਹੋਣ ਨਾਲ ਲੱਗਣਗੀਆਂ ਗੋਡਣੀਆਂ ਮੋਦੀ ਦੇ ਸਾਥੀਆਂ ਦੀਆਂ?
ਹਾਂਜੀ, ਟਾਵਰ ਬੋਲੋ, ਬੋਲੋ ਤੁਸੀਂ ਹੁਣ।
ਤੇ ਕਿਸਾਨ ਵੀ ਸੰਗ ਜਾਂਦੇ ਆ, ਕਿਸਾਨ ਉੱਥੇ ਗੱਜਣ ਲੱਗੇ ਹੋਇਆ ਤੇ ਸਾਡੇ ਬਲਾਚੌਰ ਦੇ ਕਿਸਾਨ ਸੰਗਣ ਲੱਗ ਆਉਂਦੇ।
ਗੋਡਣੀਆਂ ਤਾਂ ਪਹਿਲਾਂ ਹੀ ਲੱਗ ਚੁੱਕੀਆਂ ਜੀ ਮੋਦੀ ਦੀਆਂ। ਹੁਣ ਤਾਂ ਮਤਲਬ ਰੱਸੀ ਜਲ ਗਈ ਹੋਈ ਆ, ਵੱਟ ਨਹੀਂ ਹਜੇ ਜਾ ਰਿਹਾ।
ਤੇ ਵੱਟ ਕਿੱਦਾਂ ਕੱਢਣਾ ਜੀ?
ਵੱਟ ਬਾ ਹੁਣ ਨਿਕਲ ਕੇ ਆਣਾ ਜੀ ਉੱਥੋਂ, ਜਿਹੜੇ ਕਿਸਾਨਾਂ ਨੇ ਆਣਾ ਆਪਣੇ ਮੋਰਚੇ ਉੱਥੇ ਤਦੇ ਹੀ ਛੱਡਾਂਗੇ ਜਦੋਂ ਤੱਕ ਸਾਡੀਆਂ ਪੂਰੀਆਂ ਮੰਗਾਂ ਮੰਨ ਨਹੀਂ ਲੈਂਦਾ ਤੇ ਮਤਲਬ ਇਹ ਕਾਨੂੰਨ ਜਿਹੜੇ ਰੱਦ ਨਹੀਂ ਕਰਦਾ, ਉਦੋਂ ਤੱਕ ਮੋਰਚੇ ਤੇ ਡਟੇ ਰਹਾਂਗੇ। ਜਿੱਥੇ ਜਿੱਥੇ ਵੀ ਕੋਈ ਕਿਸੇ ਦਾ ਹੱਕ ਬਣਦਾ ਹੈਗਾ, ਉੱਥੇ ਆਪਣਾ ਸਾਰੇ ਲੱਗੇ, ਜੀਓ ਤੇ ਵੀ ਲੱਗੇ ਹੋ, ਸਾਰੇ ਲੱਗੇ ਹੋ, ਮੌਲਾਂ ਤੇ ਵੀ ਲੱਗੇ ਹੋਏ ਆ, ਤੇ ਮਤਲਬ ਸਾਰਾ ਅਸੀਂ ਤਾਂ ਬੰਦ ਕਰਕੇ ਛੱਡਾਂਗੇ, ਇੱਥੇ ਪੰਜਾਬ 'ਚ ਵੀ ਇਹਨੂੰ ਰਹਿਣ ਨਹੀਂ ਦੇਵਾਂਗੇ।
ਲੋ ਜੀ, ਕਿਸਾਨਾਂ ਨੇ ਐਲਾਨ ਕਰਤਾ ਤਾਂ ਜੀ, ਪਿੱਛੇ ਤੁਸੀਂ ਸਾਰੇ ਦੇਖ ਰਹੇ ਹੋ ਤੇ ਕਿਸਾਨ ਸਾਥੀ ਲੱਗੇ ਹੋਏ ਆ ਟਾਵਰ ਬੰਦ ਕਰਨ। ਇਹ ਕਾਠਗੜ੍ਹ ਦੇ ਟਾਵਰ ਦੇ ਉੱਤੇ ਖੜੇ ਆ ਅਸੀਂ। ਸਾਰੇ ਕਿਸਾਨ, ਸਾਰੇ ਦੁਕਾਨਦਾਰ, ਸਮੂਹ ਭਾਈਚਾਰਾ ਇਕੱਠਾ ਹੋ ਕੇ ਸਾਰੇ ਲੱਗੇ ਹੋਏ ਆ ਜੀ। ਤੇ ਬਿਲਕੁਲ ਜੀ, ਸਾਰਿਆਂ ਦਾ ਕਰਾਂਗੇ ਜੀ ਵਾਰੀ ਤੋਂ ਵਾਰੀ। ਤੇ ਕਿਤੇ ਵੀ ਟਾਵਰ ਜੇ ਕਿਤੇ ਹੈਗਾ ਆ, ਉਹ ਟਾਵਰ ਦੀ ਜਾਣਕਾਰੀ ਦਿਓ, ਕਿਉਂਕਿ ਵੈਸੇ ਤਾਂ 21 ਟਾਵਰ ਲੱਗੇ ਹੋਏ ਆ, ਹੱਬਾਂ ਵੀ ਬੰਦ ਹੋਣਗੀਆਂ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜੀਓ ਜੀਓ ਅੱਜ ਲੱਭਣਾ ਨਹੀਂ, ਜੇ ਕਿਸੇ ਦਾ ਸਿਮ ਹੈਗਾ ਹਲੇ ਵੀ ਪੋਰਟ ਕਰਾਓ ਜੀ ਚੀਮਾ ਟੈਲੀਕਾਮ ਕਾਠਗੜ੍ਹ ਤੋਂ, ਤੇ ਇਹਨਾਂ ਨੂੰ ਫੋਨ ਕਰ ਸਕਦੇ ਆ, ਫੋਨ ਦੇ ਉੱਤੇ ਪੋਰਟ ਕਰ ਰਹੇ, ਇੱਕ ਮਹੀਨਾ ਫ੍ਰੀ ਵੀ ਦੇ ਰਹੇ ਆ, ਕਿਉਂਕਿ ਪਹਿਲਾਂ ਵੀ ਤੁਸੀਂ ਪੰਜਾਬੀ 365 ਤੇ ਦੇਖ ਲਿਆ ਕਿ ਇੱਕ ਮਹੀਨਾ ਫ੍ਰੀ ਮਿਲਿਆ। ਤੇ ਹੋਰ ਕੋਈ ਸਾਥੀ, ਨੌਜਵਾਨ ਸਾਥੀ ਜ਼ਰੂਰ ਗੱਲ ਕਰਿਆ ਕਰੋ ਜੀ। ਤੇ ਕੀ ਸੰਦੇਸ਼ ਹੈ ਜੀ ਮੋਦੀ ਸਰਕਾਰ ਲਈ? ਟਾਵਰ ਬੰਦ ਹੈ।
ਮੋਦੀ ਸਰਕਾਰ ਨੂੰ ਅਸੀਂ ਸਾਰੇ ਜਿੰਨੇ ਵੀ ਟਾਵਰ ਹੈ ਜੀਓ ਦੇ ਸਾਰੇ ਬੰਦ ਕਰਾਵਾਂਗੇ।
ਤੇ ਬਿਲਕੁਲ ਜੀ, ਬਜ਼ੁਰਗ ਤੇ ਨੌਜਵਾਨ ਸਾਥੀ ਤੇ ਹੋਰ ਬਹੁਤ ਸਾਰੇ ਸਾਥੀ ਪਹੁੰਚੇ ਹੋਏ ਹੈ ਮੌਕੇ ਤੇ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਤੇ ਕੀ ਲੱਗਦਾ ਕਾਮਰੇਡ ਜੀ ਕਿ ਜੀਓ ਦੇ ਅੱਜ ਕਿੰਨੇ ਕੁ ਟਾਵਰ ਹੈ ਸਵੇਰ ਤੋਂ ਲੱਗੇ ਹੋਏ ਆ ਟਾਵਰ ਬੰਦ ਕਰਾਉਣ ਲਈ?
ਕਾਮਰੇਡ ਦਰਸ਼ਨ ਮਾੜੀ ਜੀ ਨੇ
ਜੋ ਵੀ ਕਾਲ ਕਿਸਾਨ ਮੋਰਚੇ ਦੀ ਦਿੱਲੀ ਤੋਂ ਆਏਗੀ, ਉਹ ਇੱਥੇ ਹਰ ਹਾਲਤ ਤੇ ਲਾਗੂ ਹੋਏਗੀ। ਔਰ ਹਿਟਲਰ ਦੁਨੀਆ 'ਤੇ ਰਿਹਾ ਨਹੀਂ ਔਰ ਮੋਦੀ ਰਹਿ ਨਹੀਂ ਸਕਦਾ, ਜੇ ਰਹਿਣਾ ਤੇ ਮੰਗਾਂ ਮੰਨਣੀ।
ਬਿਲਕੁਲ ਹੀ, ਧਰਤੀ ਤੇ ਸਿਕੰਦਰ ਵਰਗੇ ਨਹੀਂ ਰਹੇ ਜਿਨ੍ਹਾਂ ਨੇ ਪੂਰੀ ਦੁਨੀਆ ਤੇ ਰਾਜ ਕੀਤਾ, ਤੇ ਤੂੰ ਤਾਂ ਕਿਆ ਚੀਜ਼ ਹੈ। ਤੇ ਅਸੀਂ ਇਸ ਵੇਲੇ ਕਾਠਗੜ੍ਹ ਮੋੜ ਦੇ ਉੱਤੇ ਆ ਜੀ। ਤੇ ਕਰੋ ਜੀ ਟਾਵਰ ਬੰਦ, ਕਿੱਥੋਂ ਇਹਦਾ ਸੋਚਾ ਹੈ? ਕਰਤਾ ਜੀ, ਟਾਵਰ ਬੰਦ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ, ਹੋ ਜਾਓ ਨਾਲ ਨੂੰ, ਸ਼ੇਅਰ ਕਰੋ ਵੀਡੀਓ। ਭਾਜੀ ਹੋ ਗਈ ਫੋਟੋ ਕਰ ਲਓ, ਕਰ ਲਓ ਫੋਟੋ। ਤੇ ਸਾਰੇ ਉਹ ਸਾਥੀ ਆ ਜੀ ਜਿਹੜੇ ਅੱਜ ਸਵੇਰ ਤੋਂ ਲੱਗੇ ਹੋਏ ਟਾਵਰ ਬੰਦ ਕਰਨ, ਚੰਗਾ ਉਪਰਾਲਾ ਹੈ ਜੀ। ਨੇੜੇ ਤੇੜੇ ਦੇ ਦੁਕਾਨਦਾਰ ਵੀ ਸਹਿਯੋਗ ਕਰਿਆ ਕਰੋ, ਦੁਕਾਨਾਂ ਤੋਂ ਨਿਕਲਿਆ ਕਰੋ ਬਾਹਰ। ਜੇ ਕਾਲੇ ਕਾਨੂੰਨ ਇਹ ਲਾਗੂ ਹੋ ਗਏ ਨਾ, ਤੇ ਨਾ ਕਿਸਾਨ ਰਹਿਣੇ, ਨਾ ਰਹਿਣੀਆਂ ਦੁਕਾਨਾਂ, ਤੇ ਨਾ ਅਸੀਂ ਰਹਿਣਾ, ਨਾ ਫੂਡ ਰਹਿਣਾ। ਇਸ ਕਰਕੇ ਸਾਰੇ ਸਹਿਯੋਗ ਕਰਿਆ ਕਰੋ। ਰਿਲਾਇੰਸ Jio Tower ਅੱਜ ਬੰਦ ਹੈ ਜੀ। ਫਿਰ ਜੁੜਦੇ ਆ ਜੀ ਨਵੇਂ ਟਾਵਰ ਤੇ ਜਾ ਕੇ, ਜੁੜੇ ਰਹੋ ਪੰਜਾਬੀ 365 ਦੇ ਨਾਲ।